ਇਹ ਸ਼ਹੀਦੀ ਦਿਹਾੜਾ ਹੈ ਸ਼ਹੀਦੀ ਹਫਤਾ ਸਪਤਾ ਗੁਰੂ ਚਰਨਾ ਚ ਗੁਰੂ ਚਰਨਾ ਚ ਛੋਟੇ ਸ਼ਹਿਬਜ਼ਾਦੀਆਂ ਦੇ ਚਰਨਾ ਚ ਵੱਡੇ ਸ਼ਹਿਬਜ਼ਾਦੀਆਂ ਦੇ ਚਰਨਾ ਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾ ਚ ਨਤਮਸਤਕ ਹੋ ਕੇ ਗੁਰੂ ਸਾਹਿਬ ਤੋਂ ਇਹ ਪ੍ਰੇਰਣਾ ਲੈ ਕੇ ਕਿ ਇਹਨਾਂ ਦਿਨਾਂ 'ਚ ਗੁਰੂ ਸਾਹਿਬਾਨਾਂ ਨੇ ਔਰ ਛੋਟੇ ਸ਼ਹਿਬਜ਼ਾਦੀਆਂ ਨੇ ਵੱਡੇ ਸ਼ਹਿਬਜ਼ਾਦੀਆਂ ਨੇ ਵੱਡੀਆਂ ਸ਼ਹਾਦਤਾਂ ਦੇ ਕੇ ਸਾਨੂੰ ਇਹ ਗੁਰਤੀ ਦਿੱਤੀ ਕਿ ਕਿਵੇਂ ਜ਼ੁਲਮ ਦੇ ਖਿਲਾਫ ਤੱਕੇ ਦੇ ਖਿਲਾਫ ਹੱਕ ਸੱਚ ਦੀ ਲੜਾਈ ਨੂੰ ਕਿਵੇਂ ਲੜਨਾ ਹੈ ਉਹ ਇਨਾ ਦਿਨਾ ਚਿਤ ਤੱਕ ਖਾਸ ਗੁਰੂ ਸਾਹਿਬ ਨੇ ਸਾਨੂੰ ਇਹ ਸਿਖਲਾਈ ਦਿੱਤੀ ਹੈ ਫਰਕ ਮੇਰਾ ਤੇ ਮਾ ਸਰਕਾਰ ਦਾ ਇਹ ਹੈ ਕੱਲ ਕੱਲ ਸ਼ਹੀਦੀ ਦਿਹਾੜਾ ਸੀ ਤਨ ਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਮਗਰ ਸਾਡਾ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਚੁਟਕਲੇ ਸੁਤਦੇ ਸੀ ਉਸ ਦਿਨ ਇਹ ਮਾਨਸਿਕਤਾ ਹੈ ਦਿੱਲੀ ਵਾਲਿਆਂ ਦੀ ਜੋ ਅੱਜ ਦੇ ਦਿੱਲੀ ਵਾਲੇ ਨੇ ਇਸ ਲਈ ਮੇਰੇ ਵੀਰੋ ਮੇਰਾ ਤੇ ਕੇਜਰੀਵਾਲ 'ਚ ਫਰਕ ਇਹ ਨਾ ਕਿ ਕੇਜਰੀਵਾਲ ਨੂੰ ਈਡੀ ਨੇ ਸੱਦਿਆ ਇਹ ਕੇਜਰੀਵਾਲ ਈਡੀ ਅੱਗੇ ਪੇਸ਼ ਹੋਣ ਦੀ ਜਗ੍ਹਾ ਭਗਵੰਤ ਮਾਨ ਨਾਲ ਜਹਾਜ਼ 'ਤੇ ਪਾਜ ਉੱਠਿਆ ਮਗਰ ਮਜੀਦ ਥੀ ਇਹ ਦਾਤੇ ਕੇਜਰੀਵਾਲ ਦਾ ਫਰਕ ਇਹ ਹੈ ਕਿ ਮੈਂ ਲੋਪਾਈਟਿੰਗ ਸਿਟੀਜ਼ਨ ਆ ਕਾਨੂੰਨ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਉਸ ਵਿਸ਼ਵਾਸ ਕਰਕੇ ਹਾਂ ਸਰਕਾਰਾਂ ਟੱਕਾ ਕਰਦੀਆਂ ਹੁੰਦੀਆਂ ਨੇ ਮੇਰੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ ਉਸ ਉਸ ਜ਼ਾਬਰ ਸਰਕਾਰ ਦੇ ਖਿਲਾਫ ਹੈ ਕਿ ਜਿਹੜਾ ਕੋਈ ਬੋਲੇ ਉਸ ਤੇ ਪਰਚਾ ਦੇ ਦਿੰਦੇ ਆ ਜੇ ਕੋਈ ਮੀਡੀਆ ਵਾਲਾ ਕੋਈ ਗੱਲ ਦਿਖਾਵੇ ਉਹਦਾ ਚੈਨਲ ਬੈਨ ਹੋ ਜਾਂਦਾ ਜਾਂ ਉੱਤੇ ਕਾਰਵਾਈ ਹੋ ਜਾਂਦੀ ਹੈ ਇਸ ਲਈ ਜੋ ਐਮਰਜੈਂਸੀ ਲੱਗੀ ਹੈ ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ ਗੁਰੂ ਘਰ ਦੇ ਕੂਕਰ ਦਾ ਫਰਜ ਹੈ ਮੈਂ ਆਪਦੀ ਫਰਜ ਦੀ ਇਤਿਹਾਕੀ ਕਰਦਾ ਰਹੂੰਗਾ ਔਰ ਕਮਾਲ ਦੀ ਗੱਲ ਇਹ ਹੈ ਕਿ 2 ਸਾਲ ਹੋ ਗਏ ਜੀ ਪਰਚੇ ਨੂੰ ਜਿਵੇਂ ਐਨੀਵਰਸਰੀ ਹੁੰਦੀ ਹੈ ਨਾ ਵਿਆਹ ਦੀ ਇਹ ਪਰਸੋਂ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਆ ਤੇ ਕਹਾਣੀ ਹੈ 2013 ਦੀ 11 ਸਾਲ ਸਿਰਫ ਤੇ ਸਿਰ ਪੋਲਿਟਿਕਸ ਆਸਤੇ ਔਰ ਪੋਲਿਟਿਕਸ ਕਰਨਾ ਭਗਵੰਤ ਮਾਨ ਦੀ ਆਦਤ ਬਣ ਗਈ ਹੈ ਜੋ ਪੰਜਾਬ ਚ ਡਰੱਗਸ ਦੇ ਹਾਲਾਤ ਨੇ ਉਦੇ ਤੇ ਆਨਰੇਬਲ ਹਾਈ ਕੋਰਟ ਬੀਐਸਐਫ ਗਵਰਨਰ ਸਾਹਿਬ ਸਭ ਨੇ ਟਿੱਪਣੀ ਕੀਤੀ ਹੈ ਕਿ ਕਿੰਨਾ ਵੱਡਾ ਫੇਲੀਅਰ ਭਗਵੰਤਬਾਨ ਦੀ ਸਰਕਾਰ ਸਾਬਤ ਹੋਈ ਹੈ ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ ਜਿਸ ਡੀਜੀਪੀ ਨੇ ਦਾਸ ਤੇ ਉਹਦਾ ਪਰਚਾ ਕੀਤਾ ਸੀ ਚਟੋਪਾਦਿਆ ਦੇ ਉਹਨੂੰ ਅੱਜ ਮੇજર ਪੈਨਲਟੀ ਦੇ ਕੇ ਆਨਰੇਬਲ ਸੁਪਰੀਮ ਕੋਰਟ ਦੀ ਕਮੇਟੀ ਜਸਟਿਸ ਹਿੰਦੂ ਮਲੋਤਰਾ ਜੀ ਨੇ ਉਹਦੇ ਖਿਲਾਫ ਫਾਈਨਡਿੰਗ ਦਿੱਤੀ ਅੱਜ ਮੇજર ਪੈਨਲਟੀਆਂ ਉਹਨਾਂ ਨੂੰ ਮਿਲ ਜਾਣੇ ਦੇਖੋ ਕਿਉਂਕਿ ਮੈਂ ਲਾ ਬਾਈਡਿੰਗ ਸਿਟੀਜ਼ਨ ਆ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋਵੇ ਔਰ ਅਫਸਰ ਸਹਿਬਾਨ ਜਿਹੜੇ ਤਾਂ ਸਹੀ ਕੰਮ ਕਰਦੇ ਆ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਾਨੂੰਨ ਵੀ ਉਹਨਾਂ ਦਾ ਸਤਿਕਾਰ ਕਰਦੀ ਆ ਮਗਰ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ ਉਸ ਕਮੇਟੀ 'ਚ ਜਿਹੜੇ ਅਫਸਰਾਂ ਦੇ ਖਿਲਾਫ ਕਈ ਸਸਪੈਂਡ ਹੋ ਗਏ ਕਈ ਚਾਰਜੀਟ ਹੋ ਗਏ ਤੇ ਕਈਆਂ ਨੂੰ ਨੋਟਿਸ ਨਿਕਲੇ ਹੋਏ ਆ ਉਹਨਾਂ 'ਚੋਂ ਇੱਕ ਜਨਾਬ ਨੇ ਜਿਨ੍ਹਾਂ ਕੋਲ ਮੈਂ ਚੱਲਿਆ ਤੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਚੀਨਾ ਸਾਹਿਬ ਦਾ ਕੋਈ ਨੁਕਸਾਨ ਹੋ ਜੇ ਕਿਉਂਕਿ ਉਹਨਾਂ ਤੇ ਪ੍ਰੈਸ਼ਰ ਸਰਕਾਰ ਬਣਾ ਸਕਦੀ ਹੈ ਥੋੜੇ ਦਿਲਾਚ ਰਿਟਾਇਰਮੈਂਟ ਵੀ ਆ ਮਗਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਜਨਾਬ ਨੇ ਚੀਨਾ ਸਾਹਿਬ ਨੇ ਰਿਟਾਇਰ ਹੋ ਜਾਣਾ ਉਹ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ ਕਿਉਂਕਿ 8 ਵੀ ਸਿੱਟ ਬਣ ਗਈ ਆ ਉਹਦੇ ਮੁਖੀ ਭਗਵੰਤ ਮਾਨ ਜੀ ਤੁਸੀਂ ਚਾਹੀਦੇ ਆ ਮੈਂਬਰ ਰਾਜਵੀਰ ਚਾਹੀਦਾ ਥੋਟਾ ਕੋਐਸਟੀ ਇੱਕ ਉਹ ਦੂਜਾ ਜੀ ਦੇ ਸਿਰ ਤੇ ਵਾਲ ਕੱਟਨੇ ਪੰਨੂ ਪੰਨੂ ਇੱਕ ਉਹ ਚਾਹੀਦਾ ਇੱਕ ਸੁਖਵੀਰ ਤੁਹਾਡਾ ਵੈਸਟੀ ਚਾਹੀਦਾ ਕਿਉਂਕਿ ਇਹ ਹੈ ਸਾਰਾ ਕੰਮ ਸਿਆਸੀ ਦੇਖੋ 9 ਤਰੀਕ ਨੂੰ ਮੈਂ ਇੱਕ ਧੀ ਨਾਲ ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜੀ ਨੂੰ ਖਲੋਣਾ ਇਹਨਾਂ ਨੂੰ ਚਾਹੀਦਾ ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸਿੱਧੇ ਘਟਾ ਦਿੱ। ਕਹਿਣ ਦਾ ਭਾਵ ਕਿ ਇਹ ਸਿੱਟ ਨੂੰ ਚਲਾ ਕੋਈ ਇੰਡੀਪੈਂਡੈਂਟ ਕੰਮ ਨਹੀਂ। ਹੋਮ ਮਿਨਿਸਟਰ ਸਾਹਿਬ ਭਗਵੰਤਬਾਨ ਜੀ ਆਪ ਚਲਾ ਰਿਹਾ ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਕਾਰ ਕਰਦਾ। ਲਾ ਬਾਈਡਿੰਗ ਸਿਟੀਜ਼ਨ ਆ। ਕੇਜਰੀਆ ਲੰਗੂ ਮੈਂ ਭੱਜਦਾ ਨਹੀਂ। ਆਪ ਦੇ ਹਿੱਕ ਤੇ ਗੁਰੂ ਤੋਂ ਡਰ ਕੇ ਗੁਰੂ ਦਾ ਅਸ਼ੀਰਵਾਦ ਗੁਰੂ ਦੀ ਚਰਣਾ ਦੇ ਸੀਸ ਝੁਕਾ ਕੇ ਆਪ ਦੀ ਜ਼ਿੰਮੇਵਾਰੀ ਨੂੰ ਸਮਝਦਾ ਇਸ ਲਈ ਮੈਂ ਅੱਜ ਪੇਸ਼ ਹੋਣ ਆਸਤੇ ਆਇਆ ਹੈ ਕਲਟਿਸਾਈਜੇਸ਼ਨ ਆਫ ਐਸਆਈਟੀ ਨਹੀਂ ਹੋਣੀ ਚਾਹੀਦੀ ਲੋ ਪੰਜਾਬ ਦੇ ਬੜੇ ਗੰਭੀਰ ਮੁੱਦੇ ਆ ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਅੱਜ ਮੈਨੂੰ ਇਸ ਗੱਲ ਵੀ ਬੜੀ ਤਸੱਲੀ ਆ ਕਿਤੇ ਨੈਸ਼ਨਲ ਮੀਡੀਆ ਵੀ ਆਇਆ ਕੋਣ ਮੈਂ ਤਾਂ ਦਾਸ ਤੁਹਾਨੂੰ ਤਾਂ ਸੱਦਾ ਦਿੱਤਾ ਨਹੀਂ ਤੁਹਾਨੂੰ ਸੱਦਾ ਦੇਤਾ ਭਗਵੰਤ ਮਾਨ ਨੇ ਉਹਨੂੰ ਇਹ ਸਵਾਲ ਜਰੂਰ ਪੁੱਛੋ ਕੇਜਰੀ ਹਾਲ ਨੂੰ ਵੀ ਭਾਈ ਪੇਸ਼ ਕਰਾਦੀ ਈ ਈ ਸੱਦੀ ਜਾਂਦੀ ਆ ਉਹਨਾਂ ਭੱਜਿਆ ਕਰੀ ਪੁਲਿਸ ਬਹੁਤ ਅੱਜ ਲਗਾਈ ਪਈ ਮੈਂ ਲੱਗ ਰਿਹਾ ਤੇ ਪਰ ਜੀ ਗਈ ਆ ਹਣਾ ਤੁਸੀਂ ਇੱਕ ਬੰਦੇ ਨੇ ਸੀਗਾ ਪਰ ਇਹ ਕਿੰਨਾ ਖਲਾਅ ਨੇ ਇੱਕ ਪਾਸੇ ਪਟਿਆਲਾ ਸੀਲੇ ਲੋਕਾਂ ਨੂੰ ਦਿੱਕਤ ਹੋ ਰਹੀ ਹੈ ਪੂਰਾ ਪਟਿਆਲਾ ਇੱਕ ਸੀਲ ਕਰਕੇ ਕਰਫਿਊ ਵਾਲਾ ਹਾਲ ਲੱਗਿਆ ਪੜਿਆ ਮੈਨੂੰ ਲੱਗਦਾ ਅਗਲੀ ਵਾਰ 144 ਨਾਲ ਲਾ ਦੇਣ ਇਸ ਲਈ ਮੈਂ ਕਦੇ ਚਾਹੁੰਦਾ ਕਿ ਅਗਲੀ ਵਾਰੀ ਸਿੱਤੇ ਨੇ ਜੇ ਭਗਵੰਤ ਮਾਨ ਦੀ ਬਣ ਕੇ ਮੈਂ ਸੀਐਮ ਹੋਂਸ ਹੀ ਚਲੇ ਜਾਇਆ ਕਰੂੰਗਾ ਜਿਹੜੇ ਦੋ ਦੋ ਸਵਾਲ ਕਰਦੇ ਸਿੱਧੇ ਕਰ ਲਿਆ ਕਰਾਂਗਾ ਭਾਈ ਇਹ ਹੈ ਹਾਂਜੀ ਦੇਖੋ 9 ਤਰੀਕ ਨੂੰ ਆਈ ਸਪੋਕ ਇਨ ਫੇਵਰ ਇੱਕ ਪੰਜਾਬ ਦੀ ਧੀ ਦੇ ਹੱਕ 'ਚ ਮੈਂ ਬੋਲਿਆ ਔਰ 11 ਤਰੀਕ ਨੂੰ ਮੈਨੂੰ ਸਮਨ ਆ ਗਏ 2 ਸਾਲ ਦੇ ਤਾਂ ਹੀ ਸੁੱਤੇ ਪਏ ਆ ਮੈਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਕੋਲ ਜੇ ਕੋਈ ਸਬੂਤ ਹੈ ਤੇ ਕੋਰਟ 'ਚ ਪੇਸ਼ ਕਰ ਦਿਓ ਤੁਹਾਡੇ ਖਿਲਾਫ ਤਾਂ ਇੰਨੀ ਸਖਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ ਹੋਈਆਂ ਨੇ ਇਹ ਸਿਰਫ ਤੇ ਸਿਰਫ ਸਿਆਸਤ ਹੈ ਕਿ ਜਿਹੜਾ ਭਗਵੰਤ ਮਾਨ ਨੂੰ ਆੜੇ ਹੱਤੀ ਲਊ ਉਹਨੂੰ ਫੇਰ ਸਟੇਟ ਪੁਲਸ ਵਰਤੀ ਜਾਊਗੀ ਉਹਨੂੰ ਤੰਗ ਪਰੇਸ਼ਾਨ ਕਰੂਗੀ ਗ੍ਰਿਫਤਾਰੀ ਦਾ ਬੜਾ ਚੱਲ ਰਿਹਾ ਵੀ ਅੱਜ ਜਿਮੀ ਪੁਲਸ ਲਾਈ ਪਈ ਆ ਵੀ ਤੇ ਫੇਰ ਕੀ ਹੁੰਦਾ ਹੈ ਸ਼ੇਰਾਂ ਨੂੰ ਗ੍ਰਿਫਤਾਰ ਕਰਦੇ ਹੁੰਦੇ ਹੈ ਸ਼ੇਰਾਂ ਦੇ ਪਿੰਜਰੇ ਲੱਗ ਕਮਾਲ ਹੋ ਗਈ ਤੇਰੇ ਯਾਰ ਪਿੰਜਰੇ ਚ ਸ਼ੇਰ ਹੀ ਬੰਦ ਹੁੰਦੇ ਆ ਹੋਰ ਨਹੀਂ ਹੁੰਦਾ ਮੇਰਾ ਵੀਰੇ ਤੂੰ ਫਿਕਰ ਨਾ ਦੇ ਬੋਲੇ ਇਨਸਾਨਾ ਜਿੰਦਾਬਾਦ ਜਿੰਦਾਬਾਦ ਹਾਂਜੀ जी मजीठिया केजरीवाल नहीं है जब ED, तेरी सोच जब ईडी बुलाए केजरीवाल भागता है और जब मजीठिए को सियासी सियासत से प्रेरित एस आई टी सत्या मजीठिया आता है और जो एस आई टी ने मेरे को बुलाया है उनके मुखी के तो खिलाफ सुप्रीम कोर्ट ने प्राइम मिनिस्टर सिक्योरिटी ब्रीच में बड़े सख्त टिप्पणियां दी हुई हैं मगर मैं लॉ बाइडिंग सिटीजन हूं मैं कानून का सत्कार करता हूं और मैं चाहूंगा कि एस भी कानून के दायरे में रह के फ्री एंड फेयर इन्वेस्टिगेशन करे किसी डर के भाव से ना करे क्योंकि उनकी इंक्वायरी भी चल रही है चीफ मिनिस्टर साहब को हाँ जी मैं ओपन चैलेंज और सीएम को कहूंगा कि ये सिट तो इकतीस को रिटायर हो जाएगी इसके हेड अगली सीट के हेड वो आप बने और साथ में केजरीवाल को रखना है या अपने ओ को रखना है या एक गंजू है इसके साथ उसको रखना है रख ले दो दो हाथ सीधे करेंगे फिर ਬਾਰੇ ਚ ਬੜੀ ਜੀ ਸੁਬਾਨ ਅੱਲਾ ਬਕਰ ਬੋ ਜੀ ਆਸ ਲਜਾਇਆ ਵੇ ਜੀ ਕੋਟਨ ਕੋਟ ਤਨਵਾਜ ਜੀ ਤੁਹਾਡਾ ਦੇਖੋ ਅਸੀਂ ਕੇਜਰੀਵਾਲ ਤੇ ਦਾਸ ਚ ਇੱਕੋ ਫਰਕ ਹੈ ਕੇਜਰੀਵਾਲ ਨੂੰ ਇਨਬੋਸਮੈਂਟ ਡਾਇਰੈਕਟਰ ਨੇ ਭਜਿਆ ਤੇ ਸੱਦਿਆ ਤੇ ਉਹ ਭੱਜ ਗਿਆ ਉਹ ਪਗੋੜਾ ਹੋ ਗਿਆ ਤੇ ਭੱਜਿਆ ਵੀ ਕਿਦੇ ਜਹਾਜ਼ 'ਚ ਕੇਜਰੀਆ ਇਹਦੇ ਭਗਵੰਤ ਮਾਨ ਦੇ ਜਹਾਜ਼ ਭਾਈ ਅਸੀਂ ਅੱਜ ਕਿਉਂਕਿ ਇਹ ਸਪਤਾਹ ਚੱਲਦਾ ਹੈ ਸ਼ਹੀਦੀ ਸਪਤਾਹ ਔਰ ਜ਼ੁਲਮ ਦੇ ਖਿਲਾਫ ਲੜਨਾ ਹੱਕ ਸੱਚ ਖੋਲੋਣਾ ਇੱਕ ਗੁਰਸਿੱਖ ਦੀ ਜ਼ਿੰਮੇਵਾਰੀ ਹੈ ਮੈਂ ਕਾਨੂੰਨ ਦਾ ਸਤਕਾਰ ਕਰਦਾ ਕਾਨੂੰਨ 'ਚ ਵਿਸ਼ਵਾਸ ਰੱਖਦਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਤੇ ਜੀ ਤੇਰੀ ਸਾਤ ਰਾਜਾ ਪ੍ਰੈਸ ਵਾਲੇ ਆ ਇੱਥੇ ਮੈਨੂੰ ਪੁੱਛਦੇ ਪ੍ਰੈਸ ਵਾਲੇ ਵੀਰ ਪ੍ਰੈਸ ਵਾਲੇ ਵੀਰ ਕਹਿੰਦੇ ਤੈਨੂੰ ਫੜ ਲੈਣਾ ਤੇ ਭਾਉ ਪਿੰਜਰੇ 'ਚ ਸ਼ੇਰ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗੱਲ ਦੇ ਫੇਰ ਕੀ ਹੋ ਗਿਆ ਜੇ ਪਿੰਜਰੇ 'ਚ ਬੰਦ ਕਰ ਲੈਣ ਮਗਰ ਸ਼ੇਰ ਪਿੰਜਰੇ ਦਾ ਗਾਕ ਨਹੀਂ ਨਿਕਲ ਕੇ ਆਊਗਾ ਇਸ ਲਈ ਇਹਦੇ ਜਿਹੜੀਆਂ ਗੱਦੜ ਧਮਕੀਆਂ ਨੇ ਨਾ ਜਾਂ ਪ੍ਰਸ਼ਾਸਨ ਨੂੰ ਵਰਤਨਾ ਤੱਕਾ ਕਰਨਾ ਇਹ ਭਗਵੰਤ ਮਾਨ ਤੇ ਕੇਜਰੀਆਲ ਦੀ ਸੋਚ ਹੋ ਸਕਦੀ ਹੈ ਉਹਦੇ ਖਿਲਾਫ ਮੈਂ ਡੱਟ ਕੇ ਲੜੂੰਗਾ ਔਰ ਭਗਵੰਤ ਮਾਨ ਜੀ ਅੱਜ ਤੁਹਾਨੂੰ ਦੱਸ ਕੇ ਚੱਲਿਆ ਕਿ ਕੱਲ ਪਰਸੋ ਤ ਹਲੇ ਛਿੱਧੀ ਸਪਤਾ ਚੱਲਦਾ ਹਲੇ ਨਹੀਂ ਸਿੱਧੀ ਸਪਤਾ ਲੰਘ ਲੈਣ ਦਿਓ ਸਾਨੂੰ ਸਤਕਾਰ ਨਾਲ ਅਦਬ ਨਾਲ ਛੋਟੇ ਸ਼ਹਿਬਜ਼ਾਦਿਆਂ ਦੇ ਚਰਨਾਂ 'ਚ ਵੱਡੇ ਸ਼ਹਿਬਜ਼ਾਦਿਆਂ ਦੇ ਚਰਨਾਂ 'ਚ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਲੈਣ ਦਿਓ ਉਸ ਤੋਂ ਬਾਅਦ ਤੁਹਾਡੇ ਨਾਲ ਦੋ ਦੋ ਹੱਥ ਫੇਰ ਕਰਾਂਗੇ ਥੈਂਕ ਯੂ